ਜੋ ਸੱਚ ਸੁਣਾਉਂਦੀ, ਸਹੀ ਰਾਹ ਪਾਉਂਦੀ, ਉਹ ਜਿਹੜੇ ਪੈ ਪਰਾਣੀ ਨੂੰ। ਗੁਰੂ ਦਰ ਜਾਵਾਂ ਤੇ ਸੀਸ ਨਿਭਾਵਾਂ ਗੁਰੂ ਰਵਿਦਾਸ ਦੀ ਬਾਣੀ ਨੂੰ। ਗੁਰੂ ਦਰ ਜਾਵਾਂ ਤੇ ਸੀਸ ਨਿਭਾਵਾਂ ਗੁਰੂ ਰਵਿਦਾਸ ਦੀ ਬਾਣੀ ਨੂੰ।
ਸਤਨਾਮ ਸ੍ਰੀ ਵਾਹਿਗੁਰੂ।
ਕਹਿਣ ਤੋਂ ਭਾਵ ਹੀ ਆਪਣੇ ਮਨ ਜਿਹੜਾ ਹੈ ਉਹ ਸਾਫ਼ ਰੱਖੋ, ਅੰਦਰ ਦੀ ਮੈਲ ਕੱਢੋਗੇ, ਜਦੋਂ ਆਪਾਂ ਗੁਰਬਾਣੀ ਜਿੱਥੇ ਪੜ੍ਹਨ ਲੱਗ ਜਾਵਾਂਗੇ ਉਹੀ ਤੀਰਥ ਬਣ ਜਾਏਗਾ। ਗੁਰਬਾਣੀ ਕਹਿੰਦੀ ਹੈ ਗੁਰ ਗਿਆਨ ਸਾਚਾ ਥਾਨ ਤੀਰਥ, ਗੁਰੂ ਦਾ ਗਿਆਨ ਹੀ ਤੀਰਥ ਹੈ, ਹੋਰ ਕੋਈ ਵਖੇਰਾ ਤੀਰਥ ਨਹੀਂ। ਜਿੱਥੇ ਗੁਰੂ ਨੇ ਗੁਰਬਾਣੀ ਪੜ੍ਹੀ ਹੋਵੇ, ਲਿਖੀ ਹੋਵੇ, ਉਚਾਰੀ ਹੋਵੇ, ਜਿੱਥੇ ਗੁਰੂ ਦੇ ਚਰਨ ਪਏ ਨੇ ਤਾਂ ਹੀ ਉਹ ਤੀਰਥ ਬਣਿਆ ਹੈ। ਕੋਈ ਇਵੇਂ ਤੇ ਕੋਈ ਤੀਰਥ ਨਹੀਂ ਬਣ ਗਿਆ। ਜੇ ਗੁਰੂ ਉੱਥੇ ਪਹੁੰਚੇ ਆ ਤਾਂ ਹੀ ਤੀਰਥ ਬਣਿਆ। ਇਸ ਕਰਕੇ ਭਾਈ ਅੱਜ ਸਾਡੇ ਕੋਲ ਗੁਰੂ ਸਰੀਰ ਕਰਕੇ ਨਹੀਂ, ਸਾਡੇ ਕੋਲ ਗੁਰੂ ਨੇ ਗੁਰਬਾਣੀ ਕਰਕੇ। ਆਖੋ ਸਤਨਾਮ। ਤੇ ਗੁਰਬਾਣੀ ਨੂੰ ਜਦੋਂ ਆਪਾਂ ਆਪਣੇ ਅੰਦਰ ਵਸਾਵਾਂਗੇ, ਸਮਝ ਲਓ ਸਾਡਾ ਅੰਦਰ ਵੀ ਤੀਰਥ ਬਣ ਜਾਵੇਗਾ। ਤਾਂ ਆਪਣਾ ਅੰਦਰ ਸਾਫ਼ ਰੱਖੀਏ, ਗੁਰੂ ਦੀ ਗੱਲ ਨੂੰ ਸਮਝੀਏ, ਗੁਰੂ ਦੇ ਬਚਨਾਂ ਤੇ ਤੁਰੀਏ। ਅੱਜ ਭਗਤ ਰਵਿਦਾਸ ਜੀ ਮਹਾਰਾਜ ਜੀਆਂ ਦਾ ਜਨਮ ਦਿਹਾੜਾ ਹੈ। ਸਾਡੇ ਸੰਸਾਰ ਵਿੱਚ ਨਾ ਬੜੇ ਇਹ ਵਿਤਕਰੇ ਬਣਾਏ ਹੋਏ ਨੇ। ਕੋਈ ਕਹਿੰਦਾ ਭਗਤ ਕਹੋ, ਕੋਈ ਕਹਿੰਦਾ ਗੁਰੂ ਕਹੋ। ਸਾਰੇ ਸਤਿਕਾਰਯੋਗ ਸ਼ਬਦ ਇਹਨਾਂ ਵਾਸਤੇ ਬਣੇ ਹੋਏ ਨੇ। ਕੋਈ ਭਗਤ ਕਹਿੰਦਾ, ਕੋਈ ਗੁਰੂ ਕਹਿੰਦਾ। ਜੇ ਗੁਰੂ ਦੀ ਮੰਜੀ ਤੇ ਬੈਠੇ ਐ, ਛੇ ਗੁਰੂ ਸਾਹਿਬ ਦੇ ਨਾਲ ਬੈਠੇ ਆ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸੋਨੇ ਦੇ ਮੰਦਰ 'ਚ ਬਿਠਾਇਆ ਹੈ, ਤੇ ਗੁਰੂ ਵੀ ਕਹਿਣ 'ਚ ਕੋਈ ਹਰਜ ਨਹੀਂ। ਗੁਰੂ ਰਵਿਦਾਸ ਜੀ ਮਹਾਰਾਜ ਗੁਰੂਆਂ ਦੇ ਨਾਲ ਬੈਠੇ ਨੇ ਨਾ, ਗਿਆਨ ਦਿੱਤਾ ਨਾ, ਜਿਹੜਾ ਗਿਆਨ ਦੇਵੇ, ਚੰਗੀ ਮੱਤ ਸਿਖਾਵੇ, ਉਹ ਗੁਰੂ ਹੁੰਦਾ ਹੈ। ਪਹਿਲਾਂ ਸਮਿਆਂ 'ਚ ਅਧਿਆਪਕ ਨੂੰ, ਟੀਚਰ ਨੂੰ ਗੁਰੂ ਆਖਿਆ ਜਾਂਦਾ ਸੀ, ਕਿਉਂਕਿ ਗਿਆਨ ਦਿੰਦਾ ਸੀ ਨਾ। ਅੱਜ ਵੀ ਜਿਵੇਂ ਗੁਰੂ ਮਹਾਰਾਜ ਸਾਨੂੰ ਗਿਆਨ ਦਿੰਦੇ ਨੇ, ਗੁਰੂ ਰਵਿਦਾਸ ਜੀ ਮਹਾਰਾਜ, ਤਾਂ ਉਹ ਵੀ ਸਾਡੇ ਗੁਰੂ ਹੀ ਨੇ। ਪਰ ਸਾਡੇ ਸੰਸਾਰ ਦੇ ਬੜੇ ਭਰਮ ਨੇ ਵੀ ਭਗਤ ਕਹੋ ਭਾਈ ਗੁਰੂ ਨਾ ਕਹੋ। ਕਿਉਂ ਨਾ ਕਹੀਏ, ਗੁਰੂ ਹੀ ਕਹਾਂਗੇ। ਧੰਨ ਗੁਰੂ ਰਵਿਦਾਸ ਜੀ ਮਹਾਰਾਜ। ਭਗਤ ਕਹਿ ਲੋ, ਭਾਵੇਂ ਗੁਰੂ ਕਹਿ ਲੋ, ਮਹਾਂਪੁਰਸ਼ ਕਹਿ ਲੋ, ਪਰਮੇਸ਼ਰ ਕਹਿ ਲੋ, ਇੱਕੋ ਹੀ ਗੱਲ ਹੈ। ਤਾਂ ਅੱਜ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਦਿਹਾੜਾ ਹੈ। ਅੱਜ ਦੇ ਦਿਨ ਕਾਂਸ਼ੀ ਦੀ ਧਰਤੀ ਮਾਤਾ ਕਲਸਾ ਦੀ ਕੁੱਖ, ਸੰਤੋਖ ਦਾਸ ਜੀ ਦਾ ਘਰ, ਪਿਤਾ ਜੀ ਗੁਰੂ ਸਾਹਿਬ ਦੇ ਅੱਜ ਅਵਤਾਰ ਧਾਰਿਆ। ਨਾਮ ਦਾ ਚੰਦਰਮਾ ਚੜਿਆ ਅਗਿਆਨਤਾ ਦੇ ਹਨੇਰੇ ਨੂੰ ਮਿਟਾਉਣ ਵਾਸਤੇ ਸਤਿਗੁਰਾਂ ਨੇ ਅਵਤਾਰ ਧਾਰਿਆ, ਸਾਰਾ ਸੰਸਾਰ ਵਧਾਈ ਦੇ ਰਿਹਾ। ਧੰਨ ਗੁਰੂ ਰਵਿਦਾਸ ਜੀ ਮਹਾਰਾਜ ਜੀਆਂ ਨੇ ਨਾ ਜਦੋਂ ਜਨਮ ਧਾਰਿਆ, ਇੱਕ ਘੰਟਾ ਲੰਘ ਗਿਆ, ਦੋ ਘੰਟੇ ਲੰਘ ਗਏ, ਤਿੰਨ ਘੰਟੇ, ਪੰਜ ਘੰਟੇ, ਸੱਤ ਘੰਟੇ, ਇੱਕ ਦਿਨ ਪੂਰਾ ਲੰਘ ਗਿਆ, ਦੁੱਧ ਨਹੀਂ ਪੀਤਾ ਆਪਣੀ ਮਾਤਾ ਦਾ। ਹੁਣ ਦੁੱਧ ਨਹੀਂ ਪੀਤਾ, ਦੂਸਰੇ ਪਾਸੇ ਭਗਤ ਰਾਮਾਨੰਦ ਜੀ ਨੂੰ ਇਹ ਪਤਾ ਲੱਗ ਗਿਆ ਵੀ ਕਾਂਸ਼ੀ ਦੀ ਧਰਤੀ ਤੇ ਜੱਗ ਦੇ ਤਾਰਨਹਾਰ ਨੇ ਅਵਤਾਰ ਧਾਰਿਆ। ਆਖੋ ਸਤਨਾਮ
ਵਾਹਿਗੁਰੂ।
ਕਾਂਸ਼ੀ ਦੀ ਧਰਤੀ ਤੇ ਇਸ ਜਗਤ ਜਿੰਦੇ ਨੂੰ ਤਾਰਨ ਵਾਸਤੇ ਅਵਤਾਰ ਧਾਰਿਆ। ਹੁਣ ਆਪਾਂ ਜਿਹੜੀ ਵਿਚਾਰ ਕਰ ਰਹੇ ਹਾਂ ਗੁਰਮੁਖ ਪਿਆਰਿਓ, ਇਹ ਗੁਰੂ ਨਾਨਕ ਦੇਵ ਜੀ ਦੇ ਆਉਣ ਤੋਂ ਪਹਿਲਾਂ ਦੀ ਵਿਚਾਰ ਹੈ। ਭਗਤ ਸਾਹਿਬਾਨ ਗੁਰੂ ਸਾਹਿਬਾਨਾਂ ਤੋਂ ਆਉਣ ਤੋਂ ਪਹਿਲਾਂ ਹੋਏ। ਤਾਂ ਗੁਰਮੁਖ ਪਿਆਰਿਓ, ਕਾਂਸ਼ੀ ਦੀ ਧਰਤੀ ਤੇ ਅਵਤਾਰ ਧਾਰਿਆ ਗੁਰੂ ਰਵਿਦਾਸ ਮਹਾਰਾਜ ਜੀਆਂ ਨੇ। ਇੱਕ ਦਿਨ ਹੋ ਗਿਆ ਦੁੱਧ ਨਹੀਂ ਪੀਤਾ ਆਪਣੀ ਮਾਤਾ ਦਾ। ਭਗਤ ਰਾਮਾਨੰਦ ਜੀ ਨੂੰ ਜਦੋਂ ਪਤਾ ਲੱਗਿਆ ਵੀ ਅਵਤਾਰ ਧਾਰਿਆ, ਹੁਣ ਦਰਸ਼ਨਾਂ ਵਾਸਤੇ ਭਗਤ ਰਾਮਾਨੰਦ ਜੀ ਆਪਣੇ ਚੇਲਿਆਂ ਨੂੰ ਲੈ ਕਰਕੇ ਕਾਂਸ਼ੀ ਵੱਲ ਨੂੰ ਤੁਰ ਪਏ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਜਦੋਂ ਪਟਨੇ ਦੀ ਧਰਤੀ ਤੇ ਅਵਤਾਰ ਧਾਰਿਆ ਸੀ ਨਾ, ਭੀਖਮ ਸ਼ਾਹ ਫਕੀਰ ਕੜਾਮ ਦੀ ਧਰਤੀ ਤੋਂ ਚੱਲ ਪਿਆ ਸੀ ਦਰਸ਼ਨ ਕਰਨ ਵਾਸਤੇ। ਉਵੇਂ ਹੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਜਦੋਂ ਅਵਤਾਰ ਧਾਰਿਆ, ਭਗਤ ਰਾਮਾਨੰਦ ਜੀ ਨੂੰ ਪਤਾ ਲੱਗ ਗਿਆ, ਕਿਉਂਕਿ ਜਿਹੜੇ ਨਾਮ ਜਪਦੇ ਨੇ ਨਾ, ਉਹਨਾਂ ਨਾਲ ਤਾਰ ਬੰਨੀ ਹੋਈ ਹੁੰਦੀ ਹੈ, ਪਤਾ ਲੱਗ ਜਾਂਦਾ ਵੀ ਕੋਈ ਜਗ ਦਾ ਤਰਨਹਾਰ ਆ ਗਿਆ, ਜਿਹਨੇ ਮੇਰੀ ਵੀ ਕਦਰ ਪਾ ਦੇਣੀ ਹੈ ਜਗ ਦੁਨੀਆ ਤੇ। ਹੁਣ ਜਾਂਦੇ ਐ, ਰਾਹ ਵਿੱਚ ਤੁਰੇ ਜਾਂਦੇ ਐ, ਭਗਤ ਰਵਿਦਾਸ ਜੀ ਮਹਾਰਾਜ ਜੀ ਦੇ ਪਰਿਵਾਰ ਹੁਣ ਕਈ ਵੈਦਾਂ ਨੂੰ ਲਿਆਂਦੇ ਆ, ਹਕੀਮਾਂ ਨੂੰ ਲਿਆਂਦੇ ਆ ਵੀ ਦੁੱਧ ਪੀ ਲੈਣ ਕਿਸੇ ਨਾ ਕਿਸੇ ਤਰੀਕੇ, ਝਾੜੇ ਕਰਵਾਉਂਦੇ ਆ। ਹੁਣ ਸਤਿਗੁਰਾਂ ਨੇ ਅਵਤਾਰ ਉਦੋਂ ਧਾਰਿਆ ਜਦੋਂ ਕਿ ਜਿਹੜੀ ਗਰੀਬ ਲੋਕ ਹੁੰਦੇ ਸਨ, ਜਿਨ੍ਹਾਂ ਨੂੰ ਇਹ ਸੰਸਾਰ ਨੀਚ ਜਾਤ ਆਖਦਾ ਹੈ, ਉਹਨਾਂ ਨਾਲ ਬੜਾ ਵਿਤਕਰਾ ਕੀਤਾ ਜਾਂਦਾ ਸੀ।
ਸ੍ਰੀ ਵਾਹਿਗੁਰੂ ਬੋਲ, ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ।
ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ ਨਾ ਡੋਲ,
ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ
ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ ਨਾ ਡੋਲ,
ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ ਨਾ ਡੋਲ।
ਆਓ ਪਿਆਰਿਓ, ਜਿਨ੍ਹਾਂ ਨੂੰ ਇਸ ਸਮਾਗਮਾਂ ਦਾ ਚਾਅ ਹੈ, ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਉਣ ਦੀ ਖੁਸ਼ੀ ਹੈ, ਸੋ ਇੱਕ ਵਾਰ ਸਭ ਨੂੰ ਪਤਾ ਲੱਗੇ ਵੀ ਅੱਜ ਸਾਡੇ ਗੁਰੂ ਸਾਹਿਬਾਨ ਨੇ ਜੱਗ ਤੇ ਆਏ ਸੀ ਤੇ ਜੱਗ ਨੂੰ ਤਾਰ ਕੇ ਚਲੇ ਗਏ। ਆਖੋ ਸਤਿਨਾਮ। ਐਸੀ ਬਾਣੀ ਲਿਖੀ, ਰੋਮ ਰੋਮ ਧੰਨ ਕਰਦਾ। ਆਓ ਉਹਨਾਂ ਦੇ ਯਾਦ ਵਿੱਚ, ਉਹਨਾਂ ਦੀ ਖੁਸ਼ੀ ਵਿੱਚ ਜਕਾਰੇ ਦੀ ਗੂੰਜ ਪਾਈਏ। ਜਦੋਂ ਜਕਾਰੇ ਲੱਗਣ, ਅੱਧਾ ਕੁ ਮਿੰਟ ਸਾਰੇ ਆਪਣੀ ਬਾਹਾਂ ਖੜੀਆਂ ਕਰਕੇ ਰੱਖਿਓ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਰਾਜ ਕਰੇਗਾ, ਰਾਜ ਕਰੇਗਾ, ਤੇਗ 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 ਤੇਗ, ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਨਾਮ ਜਹਾਜ਼ ਹੈ, ਜੋ ਸਰਦਾ ਕਰ ਸੇਵ ਦੇ ਗੁਰ ਪਾਰ ਉਤਾਰਨ ਹਾਰ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ। ਚੰਗਿਆਈਆਂ ਬੁਰਿਆਈਆਂ, ਵਾਜੈ ਕਰਮ ਹਜ਼ੂਰ, ਕਰਮੀ ਆਪੋ ਆਪਣੀ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ। ਨਾਨਕ ਤੇ ਮੁਖ ਉਜਲੇ, ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ, ਜਿਨੀ ਨਾਮ ਧਿਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਦਾਸ ਲਵਪ੍ਰੀਤ ਸਿੰਘ ਰਾਮਗੜ੍ਹ ਰੁੜਕੀ ਵਾਲੇ ਅਤੇ ਜਥੇ ਵੱਲੋਂ ਆਪ ਜੀ ਨੂੰ ਪਤਾ ਹੀ ਹੈ ਕਿ ਸ਼੍ਰੋਮਣੀ ਸੰਤ ਭਗਤ ਰਵਿਦਾਸ ਜੀ ਮਹਾਰਾਜ ਸੋ ਸਤਿਗੁਰਾਂ ਦਾ ਅੱਜ ਪ੍ਰਕਾਸ਼ ਦਿਹਾੜਾ ਜੋ ਕਿ ਛੇ ਸੌ ਉਣੰਜਵਾਂ ਮਨਾਇਆ ਜਾ ਰਿਹਾ ਹੈ। ਸਾਰੇ ਜੱਗ ਵਿੱਚ ਸਤਿਗੁਰਾਂ ਦੇ ਨਾਮ ਦੀਆਂ ਧੂਮਾਂ ਪਈਆਂ ਨੇ। ਸੋ ਆਪ ਸਭ ਸੰਗਤਾਂ ਨੂੰ, ਜਿਹੜੀ ਜਿਹੜੀ ਸੰਗਤਾਂ ਸਾਨੂੰ ਪਿਆਰ ਕਰਦੀਆਂ ਨੇ, ਦੇਖਦੀਆਂ ਨੇ, ਸਭ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਹੈ ਸੰਗਤਾਂ ਦੇ ਚਰਨਾਂ 'ਚ, ਪਹਿਲਾਂ ਤਾਂ ਜਦੋਂ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਉਂਦੇ ਹਾਂ, ਸੋ ਪਿਆਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਇਹ ਨਾ ਹੋਵੇ ਕੇਵਲ ਆਪਾਂ ਜਨਮ ਦਿਹਾੜਾ ਮਨਾਈਏ ਤੇ ਇੱਥੋਂ ਤੱਕ ਹੀ ਆਪਾਂ ਸੀਮਿਤ ਰਹਿ ਜਾਈਏ। ਜਨਮ ਦਿਹਾੜਾ ਮਨਾਉਣ ਤੋਂ ਭਾਵ ਹੈ ਉਹਨਾਂ ਦੀ ਗੁਰਬਾਣੀ, ਉਹਨਾਂ ਦੇ ਬਚਨਾਂ ਨੂੰ ਆਪਣੇ ਮਨ 'ਚ ਵੀ ਵਸਾਈਏ ਤੇ ਸੰਗਤ ਨਾਲ ਜੁੜੀਏ, ਗੁਰੂ ਨਾਲ ਜੁੜੀਏ, ਗੁਰੂ ਦੀ ਬਾਣੀ ਨਾਲ ਜੁੜੀਏ। ਅਤੇ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ ਸਤਿਗੁਰੂ ਜੀ ਦੇ ਜਨਮ ਦਿਹਾੜੇ ਦੀਆਂ, ਸਾਡੇ ਜਥੇ ਵੱਲੋਂ ਵੀ, ਸਮੂਹ ਸੰਗਤਾਂ ਵੱਲੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।